ਹੈਗੀ ਹੈ ਜੀ ਥਾਰ ਫੋਰ ਬਾਈ ਟੂ। ਅੱਜ ਕੱਲ੍ਹ ਬੜੀ ਕਰੇਜ਼ ਹੈ ਹਰ ਇੱਕ ਨੂੰ, ਡੇਢ ਸਾਲ ਦੀ ਵੇਟਿੰਗ ਚੱਲ ਰਹੀ ਹੈ ਇਹਦੀ ਥਾਰ ਦੀ। ਇਹ ਬ੍ਰੈਂਡ ਨਿਊ ਕੰਡੀਸ਼ਨ ਦੀ ਗੱਡੀ ਹੈ, ਜ਼ੀਰੋ ਕਿਲੋਮੀਟਰ ਗੱਡੀ ਡਰਿਵਨ ਹੈ, ਦੋ ਹਜ਼ਾਰ ਤੇਈ ਮਾਡਲ।
ਸਭ ਤੋਂ ਪੁਰਾਣੇ ਡੀਲਰਾਂ ਕੋਲ, ਕਾਰ ਦੇ ਡੀਲਰ ਨੇ। ਸ਼ੁਰੂਆਤ ਪੰਜਾਬ ਦੇ ਵਿੱਚ ਜਦੋਂ ਹੋਈ ਸੀਗੀ ਤਾਂ ਇਹਨਾਂ ਵੱਲੋਂ ਕੀਤੀ ਗਈ।
ਉੱਨੀ ਸੌ ਪਚਾਸੀ ਚ ਮੇਰੇ ਫਾਦਰ ਨੇ ਸਟਾਰਟ ਕੀਤਾ ਸੀ, ਉੱਨੀ ਸੌ ਪਚਾਸੀ ਤੋਂ ਚੱਲ ਰਿਹਾ ਹੈ। ਇਹ ਮੇਰਾ ਸੈਕੰਡ ਸ਼ੋਰੂਮ ਹੈ। ਫਰਸਟ ਸ਼ੋਰੂਮ ਮੇਰਾ ਕੁਈਨਜ਼ ਰੋਡ ਤੇ ਹੈ, ਇਹ ਸੈਕੰਡ ਸ਼ੋਰੂਮ ਅਸੀਂ ਬਟਾਲਾ ਰੋਡ ਤੇ ਹੈ, ਤਕਰੀਬਨ ਅ, ਸਾਲ ਕੁ ਹੋ ਗਿਆ ਸਟਾਰਟ।
ਜਾ ਕੇ ਗੱਡੀਆਂ ਜਿਹੜੀਆਂ ਨੇ ਉਹ ਵੀ ਬੈਕ ਬਾਕੀ ਚੈੱਕ ਕਰਾਂਗੇ, ਕਿਉਂਕਿ ਗੱਡੀਆਂ ਦੀ ਕੰਡੀਸ਼ਨ ਦੀ ਜੇਕਰ ਗੱਲ ਕਰ ਲਈਏ ਤਾਂ ਗੱਡੀਆਂ ਸਾਫ਼ ਤੋਂ ਸਾਫ਼ ਜਿਹੜੀਆਂ ਨੇ ਉਹ ਵੇਖਣ ਨੂੰ ਮਿਲਦੀਆਂ ਪਈਆਂ। ਜੇਕਰ ਸਾਡੀ ਵੀਡੀਓ, ਸਾਡਾ ਕੋਈ ਨਾਮ ਬ੍ਰਾਂਡ ਲੈ ਕੇ ਆਉਂਦਾ ਤੁਹਾਡੇ ਕੋਲ ਕਿ ਆਪਾਂ ਵੀਡੀਓ ਦੇਖ ਕੇ ਆਏ ਹਾਂ, ਕਿੰਨਾ ਪਰਸੈਂਟ ਡਿਸਕਾਊਂਟ ਦੋਗੇ?
ਦੇਖੋ ਜੀ, ਇਹ ਥੋੜਾ ਬਹੁਤ ਨੈਗੋਸੀਏਸ਼ਨ ਹੁੰਦਾ, ਉਹ ਔਨ the table ਹੀ ਹੁੰਦਾ ਹੈਗਾ। ਜੋ ਵੀ ਹੋ ਸਕੇਗਾ ਮੈਕਸਿਮਮ ਅਸੀਂ ਕਰਕੇ ਦਾਂਗੇ।
ਸੋ ਦੋਸਤੋ, ਅੱਜ ਪਹੁੰਚੇ ਆ ਪੰਜਾਬ ਦੇ ਸਭ ਤੋਂ ਪੁਰਾਣੇ ਡੀਲਰਾਂ ਕੋਲ, ਕਾਰ ਦੇ ਡੀਲਰ ਨੇ। ਸ਼ੁਰੂਆਤ ਪੰਜਾਬ ਦੇ ਵਿੱਚ ਜਦੋਂ ਹੋਈ ਸੀਗੀ ਤਾਂ ਇਹਨਾਂ ਵੱਲੋਂ ਕੀਤੀ ਗਈ ਸੀ। ਅੱਜ ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ ਦੋ ਸ਼ੋਰੂਮ ਹੈਗੇ ਨੇ। ਸੰਗਮ ਆਟੋਜ਼ ਵਾਲਿਆਂ ਕੋਲ ਪਹੁੰਚੇ ਆ। ਸੋ ਬਟਾਲਾ ਰੋਡ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਸੋ ਸੰਗਮ ਅਪਰੂਵ ਡੀਲਰ ਨੇ, ਹਰ ਇੱਕ ਤਰ੍ਹਾਂ ਦੀ ਗੱਡੀ ਜਿਹੜੀ ਆ ਇਹਨਾਂ ਕੋਲ ਮਿਲ ਜਾਂਦੀ ਆ। ਸੋ ਇਸ ਜਗ੍ਹਾ ਤੇ ਓਨਰ ਮੌਜੂਦ ਆ, ਗੱਲਬਾਤ ਕਰਦੇ ਆ ਭਾਜੀ ਉਹਨਾਂ ਨਾਲ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਨਾਮ ਭਾਜੀ ਤੁਹਾਡਾ?
ਮੌਂਟੀ ਮੇਰਾ ਨਾਮ ਹੈ ਜੀ।
ਭਾਜੀ, ਕਦੋਂ ਦੀ ਸ਼ੁਰੂਆਤ ਕੀਤੀ ਹੋਈ ਹੈ ਕੰਮ ਦੇ ਵਿੱਚ?
ਇਹ ਜੀ ਉੱਨੀ ਸੌ ਪਚਾਸੀ ਚ ਮੇਰੇ ਫਾਦਰ ਨੇ ਸਟਾਰਟ ਕੀਤਾ ਸੀ, ਉੱਨੀ ਸੌ ਪਚਾਸੀ ਤੋਂ ਚੱਲ ਰਿਹਾ ਹੈ। ਇਹ ਮੇਰਾ ਸੈਕੰਡ ਸ਼ੋਰੂਮ ਹੈ। ਫਰਸਟ ਸ਼ੋਰੂਮ ਮੇਰਾ ਕੁਈਨਜ਼ ਰੋਡ ਤੇ ਹੈ, ਇਹ ਸੈਕੰਡ ਸ਼ੋਰੂਮ ਅਸੀਂ ਬਟਾਲਾ ਰੋਡ ਤੇ ਹੈ, ਤਕਰੀਬਨ ਅ, ਸਾਲ ਕੁ ਹੋ ਗਿਆ ਸਟਾਰਟ ਕੀਤਾ ਹੈ।
ਕਿੱਦਾਂ ਕਿੱਦਾਂ ਦੀਆਂ ਗੱਡੀਆਂ ਦੇ ਵਿੱਚ ਡੀਲ ਕਰਦੇ ਹੋ ਭਾਜੀ?
ਸਾਡੇ ਕੋਲ ਸਾਰੀ ਹੈ ਜੀ, ਛੋਟੀ ਤੋਂ ਲੈ ਕੇ ਚਾਰ ਪੰਜ ਲੱਖ ਦੀ ਰੇਂਜ ਤੋਂ ਲੈ ਕੇ ਤੇ ਅਪ ਟੂ ਤੀਹ ਚਾਲੀ ਲੱਖ ਤੱਕ ਸਾਰੀ ਗੱਡੀਆਂ ਅਵੇਲੇਬਲ ਹੈ, ਸਭ ਕੁਝ ਮਿਲ ਜਾਏਗਾ, ਸਾਰਾ ਸਟਾਕ।
ਸੋ ਕਿਹੜੀਆਂ ਕਿਹੜੀਆਂ ਗੱਡੀਆਂ ਸਾਨੂੰ ਦਿਖਾਓਗੇ, ਕੀ ਰੇਂਜ ਹੈਗੀ ਆ, ਉਹ ਸਾਰਾ ਇੱਕ ਵਾਰ ਸਾਨੂੰ ਦਿਖਾ ਦਿਓ।
ਜੀ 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 ਜੀ। ਇਹ ਤੋਂ ਆ ਸਟਾਰਟ। ਇਹ ਹੈ ਕਿ ਜੀ ਮੇਰੇ ਕੋਲ ਹੋਂਡਾ ਸਿਟੀ ਕੀ ਦੋ ਹਜ਼ਾਰ ਅਠਾਰਾਂ ਮਾਡਲ ਪੈਟਰੋਲ, ਦੋ ਹਜ਼ਾਰ ਅਠਾਰਾਂ ਮਾਡਲ ਪੈਟਰੋਲ ਦੇ ਵਿੱਚ ਹੈਗੀ ਹੈ ਔਰ ਚੱਲੀ ਹੋਈ ਹੈ ਸਿਰਫ ਤੀਹ ਹਜ਼ਾਰ ਕਿਲੋਮੀਟਰ, ਜੈਨੂਅਨ ਗੱਡੀ ਚੱਲੀ ਹੋਈ ਹੈ ਔਰ ਤਕਰੀਬਨ ਸਾਢੇ ਛੇ ਲੱਖ ਦੀ ਰੇਂਜ ਹੈਗੀ ਹੈ ਗੱਡੀ।
ਕਿਹੜਾ ਵੇਰੀਐਂਟ ਹੈ?
ਇਹ ਐਸ ਵੇਰੀਐਂਟ ਹੈ।
ਠੀਕ ਹੈ।
ਉਸ ਤੋਂ ਬਾਅਦ ਆ ਜਾਂਦੀ ਹੈ ਡੀਜ਼ਲ ਦੇ ਵਿੱਚ, ਦੋ ਹਜ਼ਾਰ ਸੋਲਾਂ ਮਾਡਲ ਗੱਡੀ ਹੈ ਔਰ ਤਕਰੀਬਨ ਸਾਢੇ ਛੇ ਲੱਖ ਦੀ ਰੇਂਜ ਹੈਗੀ ਹੈ ਵੀ।
ਕਿਹੜੀ ਗੱਡੀ ਹੈ, ਕਿੰਨੀ ਚੱਲੀ ਹੈ?
ਹੋਂਡਾ ਸਿਟੀ ਹੈ, ਤਕਰੀਬਨ ਚੱਲੀ ਹੋਈ ਹੈ ਸੱਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ।
ਕੀ ਰੇਂਜ ਪਏਗੀ ਇਹਦੀ ਆਪਾਂ ਨੂੰ?
ਸਾਢੇ ਛੇ ਲੱਖ ਦੀ ਰੇਂਜ ਦੇ ਵਿੱਚ ਜੀ।
ਸਾਢੇ ਛੇ ਲੱਖ।
ਇਸ ਤੋਂ ਬਾਅਦ ਆ ਜਾਂਦੀ ਹੈ ਦੋ ਹਜ਼ਾਰ ਸੋਲਾਂ ਮਾਡਲ ਸਵਿਫਟ ਡਿਜ਼ਾਇਰ, ਡਿੱਕੀ ਵਾਲੀ ਜਿਹੜੀ ਹੈ, ਫਸਟ ਓਨਰ ਦੇ ਵਿੱਚ ਹੈ, ਡੀਜ਼ਲ ਗੱਡੀ ਹੈ ਵੀ। ਤਕਰੀਬਨ ਇਹ ਹੈਗੀ ਹੈ ਜੀ ਆਪਣਾ ਪੰਜ ਲੱਖ ਪਝੱਤਰ ਹਜ਼ਾਰ ਦੀ ਰੇਂਜ 'ਚ ਹੈਗੀ ਹੈ।
ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਮਾਡਲ ਵਰਨਾ ਹੈ। ਦੋ ਹਜ਼ਾਰ ਅਠਾਰਾਂ ਮਾਡਲ ਵਰਨਾ ਹੈ, ਡੀਜ਼ਲ ਦੇ ਵਿੱਚ, ਬਹੁਤ ਐਕਸੀਲੈਂਟ ਕੰਡੀਸ਼ਨ ਦੇ ਵਿੱਚ ਹੈ। ਐਕਸਐਸ ਐਸਐਕਸ ਵੇਰੀਐਂਟ ਹੈ ਡੀਜ਼ਲ 'ਚ ਔਰ ਚੱਲੀ ਹੋਈ ਹੈ ਸਿਰਫ ਪੰਤਾਲੀ ਹਜ਼ਾਰ ਕਿਲੋਮੀਟਰ ਔਰ ਤਕਰੀਬਨ ਸਵਾ ਕੁ ਅੱਠ ਲੱਖ ਦੀ ਰੇਂਜ 'ਚ ਡਿਮਾਂਡ ਹੈ ਜੀ। ਉਸ ਤੋਂ ਬਾਅਦ ਹੈਗੀ ਹੈ ਜੀ ਇਹ ਦੋ ਹਜ਼ਾਰ ਅਠਾਰਾਂ ਮਾਡਲ ਗੱਡੀ ਹੈ, ਆਸਤਾ ਆਪਸ਼ਨਲ ਜਿਹੜੀ ਜਿਹਨੂੰ ਅਸੀਂ ਕਹਿੰਦੇ ਆ, ਸਿਰਫ ਚੌਦਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ। ਤਕਰੀਬਨ ਰੇਂਜ ਹੈਗੀ ਇਹਦੀ ਸਾਢੇ ਛੇ ਲੱਖ ਦੀ ਰੇਂਜ 'ਚ। ਠੀਕ ਹੈ, ਬਰੀਜ਼ਾ ਆ ਗਈ ਜੀ। ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ ਮਾਡਲ, ਟੌਪ ਐਂਡ ਵੇਰੀਐਂਟ ਹੈ, Z D I plus ਜਿਹਨੂੰ ਅਸੀਂ ਕਹਿੰਦੇ ਆ। ਡੀਜ਼ਲ ਦੇ ਵਿੱਚ ਇਹਦੀ ਬਹੁਤ ਜ਼ਿਆਦਾ ਡਿਮਾਂਡ ਹੈ। ਬਹੁਤ ਅੱਛੀ ਕੰਡੀਸ਼ਨ 'ਚ ਗੱਡੀ ਹੈ, ਤੁਸੀਂ ਦੇਖ ਸਕਦੇ ਹੋ, ਔਰ ਇਹਦੀ ਡਿਮਾਂਡ ਹੈਗੀ ਹੈ ਤਕਰੀਬਨ ਸਾਡੀ ਛੇ ਲੱਖ ਪਝੱਤਰ ਹਜ਼ਾਰ ਦੀ ਰੇਂਜ।
ਇਹ ਚੱਲੀ ਕਿੰਨੀ ਭਾਜੀ?
ਇਹ ਚੱਲੀ ਹੋਈ ਹੈ ਤਕਰੀਬਨ ਪਚਾਸੀ ਹਜ਼ਾਰ, ਕਰੀਬਨ ਪਚਾਸੀ ਹਜ਼ਾਰ ਚੱਲੀ ਹੈ ਜੀ।
ਪਚਾਸੀ ਹਜ਼ਾਰ। ਅੱਛਾ, ਦੇਖਦੇ ਪਏ ਜਿਵੇਂ ਗੱਡੀਆਂ ਦੀ ਕੰਡੀਸ਼ਨ ਕਾਫੀ ਸਾਫ਼ ਹੈਗੀ ਆ।
ਜੀ ਜੀ
ਅ, ਜਿਵੇਂ ਹੁੰਦਾ ਕਈਆਂ ਨੂੰ ਅ, ਜਦੋਂ ਆਪਾਂ ਸੈਕਿੰਡ ਹੈਂਡ ਗੱਡੀ ਬਾਏ ਕਰਦੇ ਆ, ਸਭ ਤੋਂ ਵੱਡਾ ਇੱਕ ਡਰ ਹੁੰਦਾ ਇੰਜਨ ਨੂੰ ਲੈ ਕੇ।
ਜੀ ਜੀ
ਸੋ ਉਸ ਵੱਲੋਂ ਕੀ ਗਰੰਟੀ ਦਿੰਦੇ ਹੋ?
ਇੰਜ ਜੀ ਜੀ ਉਸ ਵੱਲੋਂ ਇੰਜਨ ਵੱਲੋਂ ਕੰਪਨੀ ਦੀ ਗਾਰੰਟੀ ਹੈ, ਇੰਜਨ ਕਲਚ ਵੱਲੋਂ ਕੰਪਨੀ ਦੀ, ਗੀਅਰ ਦੀ ਕੰਪਨੀ ਦੀ ਗਾਰੰਟੀ ਹੁੰਦੀ ਹੈ। ਓਲੈਕਸ ਆਟੋਜ਼ ਗਾਰੰਟੀ ਦਿੰਦਾ ਹੈ। ਇਸ ਲਈ ਅਸੀਂ ਓਲੈਕਸ ਆਟੋਜ਼ ਦੇ ਨਾਲ ਕਰ ਰਹੇ ਹਾਂ ਇੱਥੇ ਕਿ ਕੱਲ੍ਹ ਨੂੰ ਕੋਈ ਪ੍ਰੋਬਲਮ ਨਾ ਆਏ, ਕਸਟਮਰ ਨੂੰ ਸੈਟੀਸਫੈਕਸ਼ਨ ਕਰਨ ਲਈ, ਸੈਟੀਸਫਾਈ ਕਰਨ ਲਈ ਤੇ ਇਹ ਡਾਕੂਮੈਂਟਸ ਜਿਹੜੇ ਆਪਣਾ ਅਸੀਂ ਵਾਰੰਟੀ ਵਗੈਰਾ ਨਾਲ ਦੇ ਰਹੇ ਹਾਂ।
ਉਹਦੇ ਵਿੱਚ ਕਿੰਨੀ ਦੇਰ ਦੀ ਗਰੰਟੀ ਦਿੰਦੇ ਆ?
ਛੇ ਮੰਥਸ ਦੀ ਵਾਰੰਟੀ ਕੰਪਨੀ ਦੇ ਰਹੀ ਹੈ, ਛੇ ਮੰਥਸ ਦੀ ਵਾਰੰਟੀ ਨਾਲ।
ਛੇ ਮੰਥ ਦੇ ਵਿੱਚ ਅਗਰ ਕੋਈ ਵੀ ਪ੍ਰੋਬਲਮ ਆਉਂਦੀ ਹੈ,
ਜੀ ਜੀ ਕੰਪਨੀ ਰਿਪਲੇਸ ਕਰਕੇ ਦਿੰਦੀ ਹੈ। ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕੰਪਨੀ ਉਹਨੂੰ ਠੀਕ ਕਰਕੇ ਦਿੰਦੀ ਪ੍ਰੋਪਰ ਸਹੀ।
Free of cost?
ਜੀ, ਫ੍ਰੀ ਆਫ ਕਾਸਟ।
ਇਹਦੇ ਨਾਲ ਸਰ ਆਪਣੇ ਕੋਲ ਲੋਨ ਦਾ ਪ੍ਰੋਸੀਜਰ ਕੀ ਕੀ ਹੈਗਾ ਜੇ ਆਪਾਂ ਗੱਲ ਕਰ ਲਈਏ?
ਜੀ, ਲੋਨ ਦੇ ਵੀ ਹੈ ਜੀ।
ਇੰਸ਼ੋਰੈਂਸ ਦਾ ਵੀ ਦੱਸ ਦਿਓ ਨਾਲ।
ਇੰਸ਼ੋਰੈਂਸ ਵੀ ਸਾਡੇ ਕੋਲ ਹੁੰਦੀ ਹੈ। ਕਿਸੇ ਵੀ ਤਰ੍ਹਾਂ ਦੀ ਇੰਸ਼ੋਰੈਂਸ ਤੁਸੀਂ ਕਰਾਉਣੀ ਹੈ, ਆਪਣਾ ਡੈਪ ਕੈਪ ਕਰਾਉਣੀ ਹੈ, ਫੁੱਲ ਕਰਾਉਣੀ ਹੈ, ਥਰਡ ਪਾਰਟੀ ਕਰਾਉਣੀ, ਸਭ ਕੁਝ ਅਵੇਲੇਬਲ ਹੈ। ਪਲੱਸ ਇਹਦੇ ਨਾਲ ਨਾਲ ਸਾਡੇ ਕੋਲ ਫਾਈਨਾਂਸ ਵੀ ਹੈ। ਫਾਈਨਾਂਸ ਹਰ ਬੈਂਕ ਤੋਂ ਅਵੇਲੇਬਲ ਹੈ। ਸਾਰੇ ਬੈਂਕਾਂ ਤੋਂ ਅਸੀਂ ਆਲਮੋਸਟ ਫਾਈਨਾਂਸ ਕਰ ਰਹੇ ਹਾਂ, ਚਾਹੇ ਐਚ ਡੀ ਐਫ ਸੀ ਹੈ, ਚਾਹੇ ਆਈ ਸੀ ਆਈ ਹੈ, ਚਾਹੇ ਕੋਟਕ ਹੈ, ਕੋਈ ਵੀ ਹੈ, ਸਭ ਬੈਂਕ ਤੋਂ ਫਾਈਨਾਂਸ ਕਰ ਰਹੇ ਹਾਂ। ਲੋਨ ਕਿਸੇ ਵੀ ਤਰ੍ਹਾਂ ਦਾ ਹੈ, ਉਹ ਪ੍ਰੋਵਾਈਡ ਹੋ ਜਾਏਗਾ। ਲੋਨ ਅਵੇਲੇਬਲ ਹੈ ਸਾਡੇ ਕੋਲ।
ਲਗਜ਼ਰੀ ਗੱਡੀਆਂ ਦੇ ਵਿੱਚ ਵੀ ਡੀਲ ਕਰਦੇ ਹੋ ਸਰ?
ਹਾਂ, ਲਗਜ਼ਰੀ 'ਚ ਵੀ ਡੀਲ ਕਰਦੇ ਹਾਂ ਜੀ।
ਇਸ ਟਾਈਮ ਕਿਹੜੀ ਕਿਹੜੀ ਲਗਜ਼ਰੀ ਗੱਡੀ ਲੱਗੀ ਹੈ ਆਪਣੇ ਕੋਲ?
ਲਗਜ਼ਰੀ ਮੇਰੇ ਕੋਲ ਆਡੀ ਖੜੀ ਹੈ, ਫੋਰਚੂਨਰ ਖੜੀ ਹੈ, ਐਂਡੇਵਰ ਖੜੀ ਹੈ, ਉਹ ਸਭ ਖੜੀਆਂ।
ਅੰਦਰ ਲੱਗੀਆਂ ਸਰ?
ਜੀ, ਅੰਦਰ ਖੜੀ ਹੈ।
ਆਪਾਂ ਜ਼ਰੂਰ ਅੰਦਰ ਜਾ ਕੇ ਗੱਡੀਆਂ ਜਿਹੜੀਆਂ ਨੇ ਉਹ ਵੀ ਬੈਕ ਬਾਕੀ ਚੈੱਕ ਕਰਾਂਗੇ, ਕਿਉਂਕਿ ਗੱਡੀਆਂ ਦੀ ਕੰਡੀਸ਼ਨ ਦੀ ਜੇਕਰ ਗੱਲ ਕਰ ਲਈਏ ਤਾਂ ਗੱਡੀਆਂ ਸਾਫ਼ ਤੋਂ ਸਾਫ਼ ਜਿਹੜੀਆਂ ਨੇ ਉਹ ਵੇਖਣ ਨੂੰ ਮਿਲਦੀਆਂ ਪਈਆਂ। ਸੋ ਹੋਰ ਵੀ ਲਗਜ਼ਰੀ ਜਿਹੜੀਆਂ ਆਈਟਮਸ ਹੈਗੀਆਂ, ਉਹ ਆਪਾਂ ਅੰਦਰ ਸ਼ੋਰੂਮ 'ਚ ਜਾ ਕੇ ਚੈੱਕ ਕਰਾਂਗੇ ਕਿਹੜੀਆਂ ਕਿਹੜੀਆਂ ਗੱਡੀਆਂ ਇਹਨਾਂ ਕੋਲ ਅੰਦਰ ਲੱਗੀਆਂ ਹੋਈਆਂ ਨੇ। ਸੋ ਸਕੋਰਪੀਓ ਦਾ ਇੱਕ ਨਵਾਂ ਮਾਡਲ ਜਿਹੜਾ ਉਹ ਲੱਗਾ ਹੋਇਆ, ਕੀਆ ਦਾ ਇੱਕ ਮਾਡਲ ਵੇਰੀਐਂਟ ਪਿਆ ਆ। ਉਸ ਤੋਂ ਬਾਅਦ ਗੱਲ ਕਰ ਲਈਏ ਥਾਰ ਇਹਨਾਂ ਕੋਲ ਉਹ ਲੱਗੀ ਹੋਈ ਹੈ। ਥਾਰ ਦਾ ਬੜਾ ਕਰੇਜ਼ ਆ ਅੰਮ੍ਰਿਤਸਰ ਦੇ ਵਿੱਚ। ਅ, ਜ਼ਿਆਦਾਤਰ ਜਦੋਂ ਆਪਾਂ ਸੜਕਾਂ ਤੇ ਨਿਕਲਦੇ ਹਾਂ ਤਾਂ ਥਾਰ ਲੋਕਾਂ ਕੋਲ ਵੇਖਣ ਨੂੰ ਮਿਲਦੀ। ਭਾਜੀ, ਕੀ ਕੀ ਇਹਨਾਂ ਦੇ ਪ੍ਰਾਈਸ ਹੈ, ਕਿਹੜੇ ਵੇਰੀਐਂਟ?
ਜੀ, ਇਹ ਥਾਰ ਹੈਗੀ ਹੈ ਜੀ, ਥਾਰ ਫੋਰ ਬਾਈ ਟੂ। ਅੱਜ ਕੱਲ੍ਹ ਬੜੀ ਕਰੇਜ਼ ਹੈ ਹਰ ਇੱਕ ਨੂੰ। ਡੇਢ ਸਾਲ ਦੀ ਵੇਟਿੰਗ ਚੱਲ ਰਹੀ ਹੈ ਇਹਦੀ ਥਾਰ ਦੀ। ਇਹ ਬ੍ਰੈਂਡ ਨਿਊ ਕੰਡੀਸ਼ਨ ਦੀ ਗੱਡੀ ਹੈ, ਜ਼ੀਰੋ ਕਿਲੋਮੀਟਰ ਗੱਡੀ ਡਰਿਵਨ ਹੈ, ਦੋ ਹਜ਼ਾਰ ਤੇਈ ਮਾਡਲ ਹੈ। ਠੀਕ ਹੈ ਜੀ। ਇਹ ਜਿਹੜੀ ਕੰਪਨੀ ਦੇ ਵਿੱਚ ਡੇਢ ਸਾਲ ਦੀ ਵੇਟਿੰਗ ਦੇ ਉੱਤੇ ਅਸੀਂ ਤੁਹਾਨੂੰ ਰੈਡੀ ਦੇ ਰਹੇ ਹਾਂ ਸਵਾ ਪੰਦਰਾਂ ਲੱਖ ਰੁਪਏ ਦੀ। ਰੈਡੀ ਹੁਣੇ ਮਿਲ ਜਾਏਗੀ ਔਨ ਰੋਡ।
ਇੱਦਾਂ ਕਿੱਦਾਂ ਭਾਜੀ? ਕਿਉਂਕਿ ਜਿਵੇਂ ਕੰਪਨੀ ਦੇ ਵਿੱਚ ਬੁਕਿੰਗ ਕਰਾਉਣੀ ਪੈਂਦੀ ਹੈ, ਫਿਰ ਛੇ ਛੇ ਮਹੀਨੇ ਵੇਟਿੰਗ ਕਰੋ।
ਜੀ ਜੀ ਕਮ ਛੇ ਛੇ ਮਹੀਨੇ ਜੀ, ਇਹਦੀ ਡੇਢ ਸਾਲ ਦੀ ਵੇਟਿੰਗ ਹੈ, ਛੇ ਮਹੀਨੇ ਦੀ ਵੇਟਿੰਗ ਨਹੀਂ, ਡੇਢ ਸਾਲ ਦੀ ਵੇਟਿੰਗ ਹੈ ਇਹਦੀ।
ਅੱਛਾ,
ਬਟ ਸਾਡੇ ਕੋਲ ਰੈਡੀ ਅਵੇਲੇਬਲ ਹੈ, ਅਸੀਂ ਤੁਹਾਨੂੰ ਦੇ ਰਹੇ ਹਾਂ, ਰੈਡੀ ਦੇ ਦਾਂਗੇ। ਸਵਾ ਪੰਦਰਾਂ ਲੱਖ ਰੁਪਏ ਦੀ ਰੈਡੀ ਦੇ ਦਾਂਗੇ, complete with R C, insurance ਸਭ ਕੁਝ ਪਿੱਛੇ ਮਿਲ ਜਾਏਗੀ ਤੁਹਾਨੂੰ।
ਸਾਢੇ ਪੰਦਰਾਂ ਲੱਖ, ਸਵਾ ਪੰਦਰਾਂ ਤੇ ਬਾਕੀ ਕੀਆ ਦਾ ਜਿਹੜਾ ਮਾਡਲ ਲੱਗਾ,
ਜੀ, ਸਵਾ ਪੰਦਰਾਂ ਲੱਖ ਦੀ ਜੀ, ਸਵਾ ਪੰਦਰਾਂ। ਜੀ, ਇਹ ਕੀ ਹੈ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਸੋਨੇਟ G T X variant ਹੈ, ਜਿਹਦਾ diesel automatic top end variant ਹੈਗਾ ਜੀ। ਇਹ ਅਵੇਲੇਬਲ ਹੈ। ਇਹ ਤਕਰੀਬਨ ਹੈਗਾ ਜੀ ਸਾਡੇ ਕੋਲ ਬਾਰਾਂ ਲੱਖ ਦੀ ਰੇਂਜ 'ਚ ਹੈਗਾ ਜੀ।
ਇਹ ਵੀ ਸਰ ਨਿਊ ਮਾਡਲ ਹੈ ਜਾਂ ਅ, ਆਪਣਾ?
ਨਹੀਂ ਨਹੀਂ, ਇਹ ਤੇ ਯੂਜ਼ਡ ਹੈ ਜੀ।
ਕਿੰਨੀ ਚੱਲੀ ਸਰ ਇਹ?
ਤਕਰੀਬਨ ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਜੀ ਗੱਡੀ।
ਉਸ ਤੋਂ ਬਾਅਦ ਸਕਾਰਪੀਓ ਹੈ ਜੀ, ਦੋ ਹਜ਼ਾਰ ਬਾਈ ਮਾਡਲ ਹੈ।
ਸਕੋਰਪੀਓ ਵੀ ਲੱਗੀ।
ਸਕਾਰਪੀਓ ਦੋ ਹਜ਼ਾਰ ਬਾਈ ਮਾਡਲ, ਐਸ ਵੇਰੀਐਂਟ ਹੈ ਔਰ ਕਨਵਰਟਡ ਟੂ ਐਸ ਸਿਕਸ ਹੈ ਜੀ ਔਰ ਚਲੀ ਹੋਈ ਤਕਰੀਬਨ ਤੀਹ ਹਜ਼ਾਰ ਕਿਲੋਮੀਟਰ। ਇਹ ਗੱਡੀ ਹੈਗੀ ਹੈ ਤਕਰੀਬਨ ਸਾਢੇ ਚੌਦਾਂ ਲੱਖ ਦੀ ਰੇਂਜ ਹੈਗੀ ਜੀ।
ਸਰ, ਸਭ ਤੋਂ ਵੱਡਾ ਡਰ ਤੁਹਾਨੂੰ ਦੱਸਿਆ ਕਿ ਇਹੀ ਰਹਿੰਦਾ ਹੈ ਕਿ ਜਦੋਂ ਗੱਡੀ ਬਾਏ ਕਰਦੇ ਆ, ਉਹਦੇ ਵਿੱਚ ਕਿਤੇ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਾ ਆਵੇ।
ਪਹਿਲੀ ਗੱਲ ਤਾਂ ਜੀ ਪਰੇਸ਼ਾਨੀ ਵੈਸੇ ਨਹੀਂ ਆਏਗੀ। ਪਹਿਲੀ ਗੱਲ ਤੇ ਅਸੀਂ ਓਲੈਕਸ ਆਟੋਸ ਤੋਂ ਵਾਰੰਟੀ ਹੈ। ਦੂਸਰੀ ਸੈਕੰਡਲੀ ਗੱਲ ਹੋਰ ਹੈ ਕਿ ਜਿਹੜੀ ਅਸੀਂ ਡੀਲ ਕਰ ਰਹੇ ਹਾਂ, ਮੈਕਸਿਮਮ ਵੀਹ, ਇੱਕੀ, ਬਾਈ ਮਾਡਲ, ਤੇਈ ਮਾਡਲ ਨੂੰ ਡੀਲ ਕਰ ਰਹੇ ਹਾਂ, ਉਹਦੀ ਵੈਸੇ ਹੀ ਕੰਪਨੀ ਤੋਂ ਵੈਸੇ ਵਾਰੰਟੀ ਵੈਲਿਡ ਹੈ। ਅਗਰ ਕੋਈ ਦਿੱਕਤ ਵੀ ਤੁਹਾਨੂੰ ਪਰੇਸ਼ਾਨੀ ਵੈਸੇ ਤੇ ਆਉਂਦੀ ਨਹੀਂ, ਅਗਰ ਆ ਵੀ ਜਾਂਦੀ ਹੈ ਤੇ ਕੰਪਨੀ ਤੋਂ ਵੈਲਿਡ ਹੈ ਦੀ ਵਾਰੰਟੀ। ਕੰਪਨੀ ਇਹਦੀ ਮਹਿੰਦਰਾ ਦੀ, ਜਿਸ ਤਰ੍ਹਾਂ ਮਹਿੰਦਰਾ ਵਾਰੰਟੀ ਦਿੰਦਾ ਕੀਆ ਦੋ ਦੋ ਤਿੰਨ ਤਿੰਨ ਸਾਲ ਦੀ ਵਾਰੰਟੀ ਹੈ, ਤਾਂ ਵਾਰੰਟੀ ਦੇ ਵਿੱਚ ਹੁੰਦੀ ਹੈ ਸਾਡੀ ਗੱਡੀਆਂ।
ਬਿਲਕੁਲ ਡਰਨ ਵਾਲੀ ਕੋਈ ਗੱਲ ਨਹੀਂ। ਜਿਵੇਂ ਕਈ ਲੋਕ ਕਹਿ ਦਿੰਦੇ ਸਾਡੇ ਸਾਡੇ ਨਾਲ ਡੀਲਰ ਨੇ ਧੋਖਾ ਕਰਤਾ, ਸਾਡੇ ਨਾਲ ਇਦਾਂ ਹੋ ਗਿਆ।
ਨਹੀਂ ਨਹੀਂ, ਉਸ ਚੀਜ਼ ਉਸ ਚੀਜ਼ ਦੀ ਕੋਈ
ਹਾਲਾਂਕਿ ਇੱਥੇ O L X guarantee ਲੈ ਰਿਹਾ ਇਸ ਚੀਜ਼ ਨੂੰ ਲੈ ਕੇ।
ਜੀ ਬਿਲਕੁਲ ਗਰੰਟੀ ਹੈ, ਓਲੈਕਸ ਤੋਂ ਗਰੰਟੀ ਹੈ। ਓਲੈਕਸ ਦੀ ਹਰ ਚੀਜ਼ ਦੀ ਗਰੰਟੀ ਹੈ। ਮਤਲਬ ਅਗਰ ਤੇ ਤੁਸੀਂ ਅਗਰ ਕਹੀਏ ਅਸੀਂ ਸਭ ਤੋਂ ਪੁਰਾਣੇ ਕੰਮ ਕਰ ਰਹੇ ਹਾਂ, ਉਹ ਇਸੇ ਚੀਜ਼ ਦੀ ਕਰ ਰਹੇ ਹਾਂ। ਕੌਨਫੀਡੈਂਸ ਹੈ ਲੋਕਾਂ ਨੂੰ, ਸਾਡੇ ਕੋਲ ਗੱਡੀਆਂ ਬਾਏ ਕਰ ਰਹੇ ਆ ਕਿ ਵੀ ਗੱਡੀ ਕੋਈ ਐਕਸੀਡੈਂਟ ਨਹੀਂ ਮਿਲੇਗੀ ਕਿਸੇ ਨੂੰ ਕੋਈ, ਔਰ ਕੋਈ ਡਾਕੂਮੈਂਟੇਸ਼ਨ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ, ਔਰ ਕੋਈ ਚਾਹੇ ਇੰਜਨ ਜਾਂ ਇਲੈਕਟ੍ਰੋਨਿਕ ਦੀ ਗਈ ਹੈ ਤੇ ਉਹਦੀ ਵੀ ਕੰਪਨੀ ਦੀ ਵਾਰੰਟੀ ਹੈ ਓਲੈਕਸ।
ਖਾਸ ਕਰਕੇ ਜੇਕਰ ਗੱਲ ਕਰ ਲਈਏ, ਅੱਜ ਵੀਡੀਓ ਆਪਾਂ ਸ਼ੂਟ ਕਰਦੇ ਹਾਂ, ਜੇਕਰ ਸਾਡੀ ਵੀਡੀਓ, ਸਾਡਾ ਕੋਈ ਨਾਮ ਬ੍ਰਾਂਡ ਲੈ ਕੇ ਆਉਂਦਾ ਤੁਹਾਡੇ ਕੋਲ ਕਿ ਆਪਾਂ ਵੀਡੀਓ ਦੇਖ ਕੇ ਆਏ ਹਾਂ, ਕਿੰਨਾ ਪਰਸੈਂਟ ਡਿਸਕਾਊਂਟ ਦੋਗੇ ਉਹਨਾਂ ਨੂੰ?
ਦੇਖੋ ਜੀ, ਇਹ ਥੋੜ੍ਹਾ ਬਹੁਤ ਨੈਗੋਸੀਏਸ਼ਨ ਹੁੰਦਾ, ਉਹ ਔਨ the table ਹੀ ਹੁੰਦਾ ਹੈਗਾ। ਜੋ ਵੀ ਹੋ ਸਕੇਗਾ ਮੈਕਸਿਮਮ ਅਸੀਂ ਕਰਕੇ ਦਾਂਗੇ। ਹਰ ਗੱਡੀ ਦਾ ਅਲੱਗ-ਅਲੱਗ ਹੈ, ਪਰ ਜਿੰਨਾ ਮੈਕਸਿਮਮ ਹੋਏਗਾ, ਤੁਹਾਡੇ ਜਿਹੜਾ ਵੀ ਵੀਡੀਓ ਦੇਖ ਕੇ ਆਏਗਾ ਉਹਦੇ ਥਰੂ ਆਏਗਾ, ਜੋ ਵੀ ਮੈਕਸਿਮਮ ਕਰ ਸਕਾਂਗੇ ਉਹ ਕਰਾਂਗੇ।
ਆਪਣਾ ਕੰਟੈਕਟ ਨੰਬਰ ਦੱਸ ਦਿਓ ਭਾਜੀ ਪ੍ਰੋਪਰ, ਜਿਹੜੇ ਵੀ ਸ਼ੋਰੂਮ ਦਾ ਤੁਸੀਂ ਐਡਰੈਸ ਦੋ ਹੈਗੇ ਨੇ, ਦੋਨਾਂ ਦੇ ਐਡਰੈਸ ਦੱਸ ਦਿਓ, ਤੁਹਾਡਾ ਕੰਟੈਕਟ ਨੰਬਰ ਦੱਸ
ਜੀ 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 ਮੇਰੇ ਦੋ ਸ਼ੋਰੂਮ ਹੈ ਜੀ। ਇੱਕ ਤੇ ਸੰਗਮ ਕੁਈਨਜ਼ ਰੋਡ ਤੇ ਹੈ, ਕੁਈਨਜ਼ ਰੋਡ ਤੇ ਆਪਣਾ ਰੇਲਵੇ ਸਟੇਸ਼ਨ ਦੇ ਕੋਲ ਪੈ ਜਾਂਦਾ ਹੈ, ਔਰ ਸੈਕਿੰਡ ਸ਼ੋਰੂਮ ਮੇਰਾ ਹੈਗਾ ਬਟਾਲਾ ਰੋਡ ਤੇ, ਵਿਜੇ ਨਗਰ ਤੇਈ ਨੰਬਰ ਪਿੱਲਰ। ਔਰ ਮੇਰਾ ਮੋਬਾਈਲ ਨੰਬਰ ਹੈ nine eight one four zero one seven two double zero, nine eight one four zero one seven two double zero.
ਦਿਓ, ਰਿਪੀਟ ਕਰ ਦਿਓ contact. ਤਾਂ ਬਿਲਕੁਲ ਗੱਡੀਆਂ ਦੀ ਜੇਕਰ ਗੱਲ ਕਰ ਲਈਏ ਤਾਂ ਬ੍ਰੈਂਡ ਨਿਊ ਕੰਡੀਸ਼ਨਸ ਦੇ ਵਿੱਚ ਗੱਡੀਆਂ ਹੈਗੀਆਂ। ਡਰਨ ਵਾਲੀ ਕੋਈ ਗੱਲ ਨਹੀਂ ਹੈ। ਜਿਵੇਂ ਲੋਕਾਂ ਨੂੰ ਡਰ ਹੁੰਦਾ ਆ ਕਿ ਯਾਰ ਆਪਾਂ ਜੇ ਸੈਕਿੰਡ ਹੈਂਡ ਗੱਡੀ ਲੈ ਰਹੇ ਹਾਂ ਤਾਂ ਸਾਡੇ ਇੰਜਨ ਦੇ ਵਿੱਚ ਨਾ ਪ੍ਰੋਬਲਮ ਆ ਜਾਵੇ ਕੱਲ੍ਹ ਨੂੰ, ਆਪਾਂ ਜੇ ਲੱਖ ਰੁਪਏ ਦੀ ਗੱਡੀ ਲਈ ਆ, ਉਹਦੇ ਉੱਪਰ ਆਪਾਂ ਵੀਹ ਤੀਹ ਹਜ਼ਾਰ ਰੁਪਇਆ ਹੋਰ ਲਾ ਬੈਠੇ ਹਾਂ। ਸੋ ਇਸ ਗੱਲ ਤੋਂ ਤੁਸੀਂ ਬੇਫਿਕਰ ਰਹੋ, ਗੱਡੀ ਤੁਹਾਨੂੰ ਓਕੇ ਰਿਪੋਰਟ ਮਿਲੇਗੀ, ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਨਹੀਂ ਆਏਗੀ। ਛੇ ਮਹੀਨੇ ਦੀ ਇੰਜਨ ਦੀ ਗਾਰੰਟੀ ਜਿਹੜੀ ਉਹ ਤੁਹਾਨੂੰ ਮਿਲਣ ਵਾਲੀ ਹੈ, ਜਿਸ ਦੇ ਵਿੱਚ O L X brand authorised brand ਹੈ, ਜਿਸ ਦੀ ਛੇ ਮਹੀਨੇ ਗਾਰੰਟੀ ਦੇ ਰਿਹਾ। ਛੇ ਮਹੀਨੇ ਦੇ ਵਿੱਚ ਜੇਕਰ ਕੋਈ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਹੈ ਤਾਂ ਉਸ ਦੇ ਵਿੱਚ ਤੁਹਾਨੂੰ ਇੰਸ਼ੋਰੈਂਸ ਵੀ ਮਿਲੇਗੀ, ਨਾਲ ਇਸ ਦੇ ਵਿੱਚ ਜਿੰਨਾ ਖਰਚਾ ਹੈ ਜਿਹੜਾ ਉਹ ਸਾਰਾ ਫ੍ਰੀ ਹੋਏਗਾ। ਕਿਸੇ ਵੀ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਸੋ ਇਹ ਟਰਸਟੇਬਲ ਬ੍ਰਾਂਡ ਹੈਗਾ ਆ, ਇਸ ਤੇ ਆਪਾਂ ਟਰਸਟ ਕਰਕੇ ਤੁਸੀਂ ਕੋਈ ਵੀ ਗੱਡੀ ਜਿਹੜੀ ਇਸ ਜਗ੍ਹਾ ਤੇ ਲੈ ਸਕਦੇ ਹੋ। ਜੇਕਰ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਆਉਂਦੇ ਹੋ ਤਾਂ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਇਹਦੇ ਬੈਨੀਫਿਟਸ ਮਿਲਣਗੇ। ਤੇ ਜੇਕਰ ਸਰ ਅਸੈਸਰੀ ਦੀ ਗੱਲ ਕਰ ਲਈਏ, ਜੇਕਰ ਕਿਸੇ ਨੇ ਅਸੈਸਰੀ ਹੋਰ ਲਗਵਾਉਣੀ ਹੋਵੇ ਆਪਣੇ ਵੱਲੋਂ?
ਉਹ ਐਕਸਟਰਾ ਐਸੈਸਰੀਜ਼ ਲਗਵਾਉਣੀ ਹੋਏਗੀ, ਉਹ ਆਫਟਰ ਮਾਰਕੀਟ ਹੀ ਲੱਗੇਗੀ ਜੀ। ਅਸੀਂ ਐਸੈਸਰੀਜ਼ ਨੂੰ ਡੀਲ ਨਹੀਂ ਕਰ ਰਹੇ, ਅਸੀਂ ਸਿਰਫ ਗੱਡੀ ਸੇਲ ਕਰਦੇ ਹਾਂ। ਫਾਈਨਾਂਸ ਹੈ ਔਰ ਸੇਲ, ਫਾਈਨਾਂਸ ਔਰ ਇੰਸ਼ੋਰੈਂਸ ਨੂੰ ਡੀਲ ਕਰਦੇ ਹਾਂ।
ਤਾਂ ਬਿਲਕੁਲ ਕੰਟੈਕਟ ਨੰਬਰ ਦੇ ਦਿੱਤਾ ਹੈ ਭਾਜੀ ਨੇ। ਇਹਨਾਂ ਦਾ ਇੱਕ ਸ਼ੋਰੂਮ ਜਿਹੜਾ ਹੈ ਉਹ ਕੁਈਨਜ਼ ਰੋਡ ਤੇ ਹੈਗਾ, ਦੂਸਰਾ ਬਟਾਲਾ ਰੋਡ ਤੇ ਆ। ਪਿੱਲਰ ਨੰਬਰ ਤੇਈ ਦੇ ਲਾਗੇ ਤੁਹਾਨੂੰ ਇਹ ਜਿਹੜਾ ਸ਼ੋਰੂਮ ਸੰਗਮ ਮੋਟਰਸ ਉਹ ਮਿਲ ਜਾਏਗਾ। ਇੱਥੇ ਵਿਜ਼ਿਟ ਕਰੋ। ਸਾਡੀ ਵੀਡੀਓ ਜੇਕਰ ਤੁਸੀਂ ਦੇਖ ਕੇ ਇਸ ਜਗ੍ਹਾ ਤੇ ਪਹੁੰਚਦੇ ਹੋ, ਤੁਹਾਨੂੰ ਕੁਛ ਨਾ ਕੁਛ ਡਿਸਕਾਊਂਟ ਜਿਹੜਾ ਆ ਉਹ ਜ਼ਰੂਰ ਮਿਲੇਗਾ। ਜੁੜੇ ਰਹੋ Punjabi Medium ਦੇ ਨਾਲ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ, ਅੰਮ੍ਰਿਤਸਰ।